ਸਦਾ ਜਵਾਨ ਰਹੋਗੇ, ਘੋੜੇ ਵਰਗੀ ਤਾਕਤ ਆਜੂ। ਮੇਰੀਆਂ ਗੱਲਾਂ ਤੇ ਥੋੜ੍ਹੀ ਜਿਹੀ ਗੌਰ ਕਰਿਓ, ਕੱਲੀ ਕੱਲੀ ਚੀਜ਼ ਯਾਦ ਰੱਖਣ ਵਾਲੀ ਹੈ, ਕਾਪੀ ਤੇ ਲਿਖ ਕੇ ਰੱਖ ਲਿਓ। ਜੇ ਕੋਈ ਬਜ਼ੁਰਗ ਘਰੇ ਬੈਠਾ ਤੁਰਿਆ ਨਹੀਂ ਜਾਂਦਾ ਜਾਂ ਗੋਡਿਆਂ 'ਚ ਗਿੱਟਿਆਂ 'ਚ ਸੋਜਨ ਆ ਰਹੀ ਹੈ ਜਾਂ ਦਰਦ ਨਾਲ ਪਰੇਸ਼ਾਨ ਹੈਗਾ, ਉਹ ਤਾਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ। ਜਾਂ ਜਿਨ੍ਹਾਂ ਦੀ ਢੂਹੀ ਜ਼ਿਆਦਾ ਦੁਖਦੀ ਹੈ ਜਾਂ ਮਣਕੇ ਹਿੱਲਣ ਕਰਕੇ ਜਾਂ ਕੋਈ ਸੱਟ ਲੱਗਣ ਕਰਕੇ, ਗੌਰ ਕਰਿਓ ਮਾੜਾ ਜਿਹਾ, ਕੱਲੀ ਕੱਲੀ ਚੀਜ਼ ਨੋਟ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਤੱਕ ਪਹੁੰਚ। 40-50 ਸਾਲ ਦੀ ਉਮਰ 'ਚ ਜਾ ਕੇ ਆਪਣੀ ਡਾਈਟ ਪਲਾਨ ਸਹੀ ਨਹੀਂ ਰੱਖਦੇ ਹੈਗੇ ਆਪਾਂ, ਉਹਦੇ ਵਾਸਤੇ ਆਪਾਂ ਤੁਹਾਨੂੰ ਆਹ ਚੀਜ਼ਾਂ ਦੱਸਦੇ ਹਾਂ। ਜੇ ਤੁਸੀਂ ਇਹ ਖਾਂਦੇ ਹੋਗੇ ਤਾਂ ਤੁਸੀਂ ਹਮੇਸ਼ਾ ਜਵਾਨ ਰਹੋਗੇ। ਨੋਟ ਕਰ ਲਿਓ ਕੱਲੀ ਕੱਲੀ ਚੀਜ਼, ਚਾਹੇ ਲਿਖ ਕੇ ਰੱਖ ਲਿਓ ਕਾਪੀ ਤੇ। ਇਹਦਾ ਸੇਵਨ ਕਰਨਾ ਤੁਸੀਂ 1 ਮਹੀਨਾ ਕਰ ਲਿਓ, ਜੇ ਤੁਹਾਨੂੰ ਰਿਜ਼ਲਟ ਲੱਗਿਆ ਗਾਹਾਂ ਤਾਂ ਕਰ ਲਿਓ, ਨਹੀਂ ਛੱਡ ਦਿਓ। ਤੁਸੀਂ ਲੈਣਾ ਹੈਗਾ ਕਲੌਂਜੀ ਦਾ ਸਿਰਕਾ ਤੇ ਇੱਕ ਲੈਣਾ ਜੈਤੂਨ ਤੇ ਇੱਕ ਅਦਰਕ, ਇੱਕ ਲਸਣ ਤੇ ਇੱਕ ਨਮਕ। ਪੰਜ ਦੀਆਂ ਪੰਜੇ ਚੀਜ਼ਾਂ ਪਾ ਕੇ ਤੁਸੀਂ ਇਹਦਾ ਕਾੜ੍ਹਾ ਬਣਾ ਲਿਓ। ਆ ਮੈਂ ਉੱਪਰ ਫੋਟੋ ਵੀ ਲਾ ਦਿੰਨਾ, ਇਸ ਤਰ੍ਹਾਂ ਇਹਦਾ ਕਾੜ੍ਹਾ ਬਣ ਜੂਗਾ। ਇਹਦਾ ਤੁਸੀਂ ਸੇਵਨ ਕਿਵੇਂ ਕਰਨਾ ਹੈਗਾ? 2 ਚਮਚੇ ਤੁਸੀਂ ਸਵੇਰੇ ਲੈ ਸਕਦੇ ਹੋ, 2 ਚਮਚੇ ਤੁਸੀਂ ਸ਼ਾਮ ਨੂੰ ਲੈ ਸਕਦੇ ਹੋ। ਲੈਣਾ ਤੁਸੀਂ ਇਹ ਪਾਣੀ ਨਾਲ ਹੀ ਹੈਗਾ। ਇਹ ਕਾੜ੍ਹੇ ਦੇ ਫਾਇਦੇ ਕੀ ਕੀ ਨੇ? ਨਾ ਤਾਂ ਭਰਾਵੋ ਕੋਈ ਪੇਟ ਦੀ ਇਨਫੈਕਸ਼ਨ ਰਹੇ, ਨਾਲੇ ਤੁਹਾਡੀ ਚਮੜੀ ਸਾਫ਼ ਹੋ ਜੂਗੀ। ਤੇ ਇੱਕ ਜਿਹੜੇ ਇਹ ਉਮਰ 'ਚ ਜਾ ਕੇ ਪੈਰਾਂ ਨੂੰ ਸੋਜ ਆਉਣ ਲੱਗ ਜਾਂਦੀ ਹੈਗੀ ਜਾਂ ਹੱਥ ਪੈਰ ਸੁੰਨ ਹੋਣ ਲੱਗ ਜਾਂਦੇ ਨੇ, ਉਹ ਚੀਜ਼ ਵਾਸਤੇ ਬਹੁਤ ਹੀ ਚੰਗਾ ਇਹ। ਲਸਣ ਖੂਨ ਨੂੰ ਪਤਲਾ ਰੱਖਦਾ ਹੈਗਾ, ਅਦਰਕ ਖੂਨ ਨੂੰ ਪਤਲਾ ਰੱਖਦਾ ਹੈਗਾ। ਜਿਹੜਾ ਤੁਹਾਨੂੰ ਜੈਤੂਨ ਦਾ ਤੇਲ ਦੱਸਿਆ ਹੈਗਾ, ਉਹ ਸਾਰੀ ਬਾਡੀ ਨੂੰ ਡੀਟੌਕਸ ਕਰਦਾ ਹੈਗਾ। ਮਤਲਬ ਕਿ ਬਿਮਾਰੀ ਨਾਲ ਲੜਨ ਦੀ ਆਪਣੇ ਸਰੀਰ 'ਚ ਇੰਨੀ ਸ਼ਕਤੀ ਆ ਜਾਂਦੀ ਹੈ, ਤਾਕਤ ਆ ਜਾਂਦੀ ਹੈ ਕਿ ਆਪਣੇ ਕੋਲੇ ਬਿਮਾਰੀ ਕੋਈ ਲੱਗਦੀ ਓ ਨਹੀਂ ਹੈਗੀ। ਤੁਸੀਂ ਵੱਡੇ ਵੱਡੇ ਵੈਦਾਂ ਦੀਆਂ ਜਾ ਕੇ ਰਿਸਰਚਾਂ ਕੀਤੀਆਂ ਹੋਈਆਂ YouTube ਤੇ ਚੈੱਕ ਵੀ ਕਰ ਲਿਓ, ਉਹ ਸਾਰੇ ਇਹੀ ਚੀਜ਼ਾਂ ਖਾਂਦੇ ਨੇ ਤੇ ਨਾ ਉਹਨਾਂ ਦੀ ਕਦੇ ਨਿਗਾਹ ਘਟੇ, ਨਾ ਉਹਨਾਂ ਦੇ ਕਦੇ ਵਾਲ ਝੜਨ। ਤੁਸੀਂ ਇਹ ਚੀਜ਼ ਦਾ ਲਗਾਤਾਰ ਸੇਵਨ ਕਰਿਓ, ਤੁਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹੋਗੇ। ਧੰਨਵਾਦ ਜੀ।